ਇੱਧਰ ਸਾਡੇ ਸੇਵਾਦਾਰਾਂ ਵੱਲੋਂ ਜਿਹੜੇ ਪਕੌੜੇ ਦੇ ਲੰਗਰ, ਬ੍ਰੈਡਾਂ ਪਕੌੜੇ ਦੇ ਲੰਗਰ ਥਾਂ ਥਾਂ ਤੇ, ਕਿਤੇ ਕੇਲਿਆਂ ਦੇ, ਕਿਤੇ ਫਰੂਟ ਚਾਟਾਂ ਦੇ, ਇੱਥੇ ਬ੍ਰੈਡ ਪਕੌੜੇ ਦੇ ਲੰਗਰ ਜਿਹੜੇ ਲਾਏ ਗਏ ਆ। ਸੰਤ ਹਮਾਰਾ ਕਹਿਣਾ ਟੀਵੀ ਚੈਨਲ ਅਤੇ ਇੱਧਰ ਸਿੱਧੂ ਜਗਤਾਰ ਤਿੰਨ ਕੌਣੀ, ਸੋ ਇਹ ਦੋਨਾਂ ਚੈਨਲਾਂ ਦੇ ਜ਼ਰੀਏ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਪਿੰਡ ਹਰਰਾਏਪੁਰ, ਜਿੱਥੇ ਧੰਨ ਧੰਨ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਨੇ ਆਪਣੇ ਸੋਹਣੇ ਚਰਨ ਪਾਏ ਆ। ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਇਹ ਮਹਾਨ ਨਗਰ ਕੀਰਤਨ ਪੰਜ ਪਿਆਰੇ ਸੇਵਾ ਦੀ ਅਗਵਾਈ ਵਿੱਚ ਕੀਤਾ ਗਿਆ। ਠਾਠਾ ਮਾਰਦਾ ਇਕੱਠ ਜਿਹੜਾ ਇਹ ਦਰਸਾ ਰਿਹਾ ਕਿ ਬੜਾ ਪਿਆਰ, ਬੜਾ ਸਤਿਕਾਰ ਗੁਰੂ ਪ੍ਰਤੀ ਅ, ਮਨਾਇਆ ਗਿਆ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।